ਮੈਂ ਬਸ ਇਹੀ ਪੈਗਾਮ ਦੇਣਾ ਚਾਹੂੰਗੀ ਵੀ ਗ- ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਕੁੜੀਆਂ ਨੂੰ ਵੀ ਵੱਧ ਚੜ੍ਹ ਕੇ ਅੱਗੇ ਹਿੱਸਾ ਲੈਣਾ ਚਾਹੀਦਾ ਹੈ। ਬਸ ਉਹ ਆਪਣੇ ਪੇਰੈਂਟਸ ਨੂੰ ਮਾਣ ਫੀਲ ਕਰਵਾ ਸਕਣ। ਬਹੁਤ ਹੀ ਮਾਣ ਫੀਲ ਹੋ ਰਿਹਾ ਤੇ ਇਸ ਸਾਰੇ ਕੰਪੀਟੀਸ਼ਨ ਦਾ ਕ੍ਰੈਡਿਟ ਮੈਂ ਆਪਣੇ ਪੇਰੈਂਟਸ ਨੂੰ, ਮੇਰੇ ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੂੰ ਤੇ ਮੇਰੇ ਅਧਿਆਪਕ ਸਰਦਾਰ ਹਰਚਰਨ ਸਿੰਘ ਸਰ ਜੀ ਨੂੰ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਲਈ ਅੱਗੇ ਆਉਣ ਲਈ ਮੋਟੀਵੇਟ ਕਰਿਆ।
ਬਰਨਾਲਾ ਜ਼ਿਲ੍ਹੇ ਦੀ ਇੱਕ ਹੋਰ ਧੀ ਨੇ ਮਾਣ ਮਹਿਸੂਸ ਕਰਵਾ ਕੀਤਾ ਮਾਤਾ ਪਿਤਾ ਅਤੇ ਬਰਨਾਲੇ ਜ਼ਿਲ੍ਹੇ ਦਾ ਨਾਮ ਰੋਸ਼ਨ। ਧੀ ਸੁਮਨਪ੍ਰੀਤ ਕੌਰ ਨੇ ਪੰਜਾਬ ਹੁਨਰ ਦੋ ਹਜ਼ਾਰ ਚੌਵੀ ਦੇ ਮੁਕਾਬਲਿਆਂ ਦੇ ਵਿੱਚ ਜਿੱਤਿਆ ਚਾਂਦੀ ਦਾ ਤਗਮਾ। ਅੱਜ ਦੇ ਦੌਰ ਦੇ ਵਿੱਚ ਧੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਅਤੇ ਹਰ ਖੇਤਰ ਦੇ ਵਿੱਚ ਧੀਆਂ ਮੱਲਾਂ ਮਾਰ ਰਹੀਆਂ ਨੇ। ਜਿੱਥੇ ਬਰਨਾਲਾ ਦੀ ਧੀਆਂ ਦੀ ਗੱਲ ਕੀਤੀ ਜਾਵੇ ਤਾਂ ਜੁਡੀਸ਼ਰੀ ਤੋਂ ਲੈ ਕੇ ਡਾਕਟਰੀ ਅਤੇ ਵੱਖ-ਵੱਖ ਹੋਰ ਕਿੱਤਿਆਂ ਦੇ ਵਿੱਚ, ਚਾਹੇ ਉਹ ਮਾਡਲਿੰਗ ਦਾ ਹੁਨਰ ਹੋਵੇ, ਏਅਰਲਾਈਨਸ ਦੀ ਗੱਲ ਹੋਵੇ, ਏਅਰ ਹੋਸਟੈਸ ਦੀ ਗੱਲ ਹੋਵੇ ਜਾਂ ਕਿਸੇ ਵੀ ਕਿੱਤੇ ਦੀ ਗੱਲ ਕਰ ਲਈਏ, ਬਰਨਾਲਾ ਦੀ ਧੀਆਂ ਹਰ ਖੇਤਰ ਦੇ ਵਿੱਚ ਅੱਗੇ ਆ ਰਹੀਆਂ ਹਨ। ਜਿੱਥੇ ਬਰਨਾਲਾ ਦੇ ਪਿੰਡ ਗਹਿਲ ਦੀ ਜੰਪਲ ਸੁਮਨਪ੍ਰੀਤ ਕੌਰ ਨੇ ਇੰਡੀਆ ਸਕਿੱਲ ਪੰਜਾਬ ਦੋ ਹਜ਼ਾਰ ਚੌਵੀ ਦੇ ਕਰਵਾਏ ਗਏ ਮੁਕਾਬਲਿਆਂ ਦੇ ਵਿੱਚ ਚਾਂਦੀ ਦਾ ਤਗਮਾ ਜਿੱਤ ਕੇ ਜਿੱਥੇ ਧੀਆਂ ਨੂੰ ਮਾਣ ਮਹਿਸੂਸ ਕਰਵਾਇਆ ਹੈ, ਉੱਥੇ ਹੀ ਧੀਆਂ ਦੇ ਮਾਪਿਆਂ ਨੂੰ ਇਹ ਦੱਸਿਆ ਹੈ ਕਿ ਧੀਆਂ ਕਿਸ ਨਾਲੋਂ ਘੱਟ ਨਹੀਂ। ਉੱਥੇ ਹੀ ਸੁਮਨਪ੍ਰੀਤ ਕੌਰ ਨੇ ਨਾਮ ਰੋਸ਼ਨ ਕਰਦਿਆਂ ਹੀ ਪੰਜਾਬ ਅਤੇ ਬਰਨਾਲੇ ਦਾ ਨਾਮ ਰੋਸ਼ਨ ਕੀਤਾ ਹੈ, ਜਿੱਥੇ ਉਹਨਾਂ ਨੂੰ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਚੰਡੀਗੜ੍ਹ ਵਿਖੇ ਚਾਂਦੀ ਦਾ ਤਗਮਾ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਸੁਣਦੇ ਹਾਂ ਸੁਮਨਪ੍ਰੀਤ ਕੌਰ ਦੀ ਜ਼ੁਬਾਨੀ ਕਿ ਇਸ ਉਪਲਬਧੀ ਤੋਂ ਬਾਅਦ ਉਹ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਨੇ ਅਤੇ ਵਧਾਈਆਂ ਦੇਣ ਦੇ ਲਈ ਉਹਨਾਂ ਨੂੰ ਦੂਰੋਂ ਦੂਰੋਂ ਫੋਨ ਆ ਰਹੇ ਨੇ ਤੇ ਘਰ ਦੇ ਵਿੱਚ ਪਹੁੰਚ ਕੇ ਵੱਖ-ਵੱਖ ਰਾਜਨੀਤਿਕ, ਧਾਰਮਿਕ, ਸਮਾਜਿਕ ਸੰਸਥਾਵਾਂ ਦੇ ਆਗੂਆਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ।
ਸੁਮਨਪ੍ਰੀਤ ਕੌਰ ਆਪ skill development mission under through Bhagwant Mann Singh ji ਨੇ ਚਲਵਾਈ ਹੋਈ ਇਹ ਸਕੀਮ ਹੈ ਤੇ ਉਹਦੇ ਅੰਡਰ ਥਰੂ ਮੈਂ ਕੰਪੀਟੀਸ਼ਨ ਵਿੱਚ ਪਾਰਟਿਸਿਪੇਟ ਕਰਿਆ, ਜੋ ਕਿ ਆਨਲਾਈਨ ਐਗਜ਼ਾਮ ਹੋਇਆ ਸੀ, ਜਿਸ ਦੇ ਅੰਦਰ ਥਰੂ ਮੇਰੀ ਸਿੱਧੀ ਸਟੇਟ ਲੈਵਲ ਤੇ ਸਿਲੈਕਸ਼ਨ ਹੋਈ ਸੀ। ਮੈਨੂੰ ਬਹੁਤ ਹੀ ਮਾਣ ਫੀਲ ਹੋ ਰਿਹਾ ਤੇ ਇਸ ਸਾਰੇ ਕੰਪੀਟੀਸ਼ਨ ਦਾ ਕ੍ਰੈਡਿਟ ਮੈਂ ਆਪਣੇ ਪੇਰੈਂਟਸ ਨੂੰ, ਮੇਰੇ ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੂੰ ਤੇ ਮੇਰੇ ਅਧਿਆਪਕ ਸਰਦਾਰ ਹਰਚਰਨ ਸਿੰਘ ਸਰ ਜੀ ਨੂੰ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਲਈ ਅੱਗੇ ਆਉਣ ਲਈ ਮੋਟੀਵੇਟ ਕਰਿਆ। ਇਸ ਦੇ ਵਿੱਚ ਸਿਰਫ ਆਪਣੇ ਸਿਵਲ ਦੇ ਕੁਐਸਚਨ ਸਨ, ਜਿਹਦੇ ਵਿੱਚ ਕਿ ਬੀਮ ਕਿੰਨੇ ਤਰ੍ਹਾਂ ਦਾ ਹੁੰਦਾ ਹੈ, ਇਸ ਦੇ ਵਿੱਚ ਕਿੰਨਾ ਮਟੀਰੀਅਲ ਯੂਜ਼ ਹੁੰਦਾ ਹੈ, ਸੀਮੈਂਟ ਬਾਰੇ ਇਹ ਚੀਜ਼ਾਂ ਪੁੱਛੀਆਂ ਗਈਆਂ ਸਨ। ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਸੀ, ਇਹਦੇ ਆਨਲਾਈਨ ਵੈਬਸਾਈਟ ਹੈ ਤੇ ਇਹਦੇ ਥਰੂ ਹੀ ਮੈਂ ਅਪਲਾਈ ਕੀਤਾ ਸੀ। ਮੈਂ ਸੰਤ ਬਾਬਾ ਅਤਰ ਸਿੰਘ ਪੋਲੀਟੈਕਨੀਕਲ ਕਾਲਜ ਬਡਬਰ ਬਰਨਾਲਾ ਵਿੱਚ ਸਿਵਲ ਇੰਜੀਨੀਅਰਿੰਗ ਦਾ ਕੋਰਸ ਕਰ ਰਹੀ ਹਾਂ। ਮੇਰਾ ਫਿਫਥ ਸਮੈਸਟਰ ਚੱਲ ਰਿਹਾ। ਕੰਮ ਦੇਣਾ ਚਾਹੂੰਗੀ ਵੀ ਗ- ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਕੁੜੀਆਂ ਨੂੰ ਵੀ ਵੱਧ ਚੜ੍ਹ ਕੇ ਅੱਗੇ ਹਿੱਸਾ ਲੈਣਾ ਚਾਹੀਦਾ ਹੈ। ਬਸ ਉਹ ਆਪਣੇ ਪੇਰੈਂਟਸ ਨੂੰ ਮਾਣ ਫੀਲ ਕਰਵਾ ਸਕਣ। ਕੁੜੀਆਂ ਨੂੰ ਅੱਗੇ ਆਉਣਾ ਜ਼ਰੂਰ ਚਾਹੀਦਾ ਔਰ ਮਤਲਬ ਅੱਜ ਕੱਲ੍ਹ ਦੀ ਜੋ ਪੀੜ੍ਹੀ ਹੈ ਜੋ ਚੱਲ ਰਹੀ ਆ, ਉਹਨੂੰ ਪਿਛਾੜ ਕੇ ਅੱਗੇ ਵਧਣਾ ਚਾਹੀਦਾ ਹੈ।